ਮੇਰਾ ਨਾਮ ਸੁਖਰਾਜ ਕੌਰ ਹੈ ਅਤੇ ਮੈਂ ਫਰੀਦਕੋਟ ਦੇ ਵਿੱਚ ਸ਼ੂਟਿੰਗ ਦੀ ਕੋਚ ਹੈ।
ਦੇ ਵਿੱਚ ਹੁਣ ਸਰਕਾਰ ਵੱਲੋਂ ਇੱਕ ਸਰਕਾਰੀ ਸ਼ੂਟਿੰਗ ਰੇਂਜ ਤਿਆਰ ਕਰਕੇ ਦੇ ਦਿੱਤੀ, ਤੁਹਾਨੂੰ ਕਿਵੇਂ ਲੱਗਦਾ?
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਬੱਚਿਆਂ ਲਈ ਇੱਕ ਪਲੇਟਫਾਰਮ ਮਿਲ ਗਿਆ ਹੈਗਾ। ਇੱਥੇ ਕੋਈ ਵੀ ਬੱਚਾ ਆ ਕੇ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਕਰ ਸਕਦਾ। ਤਾਂ ਇੱਕ ਇਹ ਬਹੁਤ ਮਾਣ ਵਾਲੀ ਗੱਲ ਹੈ, ਫਰੀਦਕੋਟ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਹੈ, ਸਾਰੇ ਬੱਚਿਆਂ ਲਈ ਮਾਣ ਵਾਲੀ ਗੱਲ ਹੈ ਕਿ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦੀ ਸ਼ੂਟਿੰਗ ਰੇਂਜ ਬਣ ਗਈ ਹੈ।
ਕਿੰਨੇ ਬੱਚੇ ਤੁਹਾਡੇ ਕੋਲੇ ਹੁਣ ਟ੍ਰੇਨਿੰਗ ਸ਼ੁਰੂ ਕਰਤੀ ਜਿਹਨਾਂ ਨੇ?
ਮੇਰੇ ਕੋਲ ਪੰਦਰਾਂ ਬੱਚੇ ਹੈਗੇ, ਜਿਨ੍ਹਾਂ ਦੇ ਵਿੱਚ ਸਾਰੇ ਬੱਚੇ ਨੈਸ਼ਨਲ ਜਾ ਰਹੇ ਹੈਗੇ ਆ, ਅਤੇ ਜਿਹੜਾ ਨਵਾਂ ਬੈਚ ਹੈਗਾ ਉਹ ਜਨਵਰੀ ਤੋਂ ਸਟਾਰਟ ਹੋਊਗਾ, ਜਿਹਦੇ ਵਿੱਚ ਨਵੇਂ ਸਟਾਰਟਿੰਗ ਤੋਂ ਜਿਹੜੇ ਹੈਗੇ ਦਸ ਸਾਲ ਤੋਂ ਉੱਪਰ ਜਿੰਨੇ ਵੀ ਏਜ ਦੇ ਬੱਚੇ ਹੈਗੇ ਆ, ਉਹ ਆ ਕੇ ਪ੍ਰੈਕਟਿਸ ਕਰ ਸਕਦੇ ਹੈ।
ਇੱਥੇ ਕਿਹੜੀ ਕਿਹੜੀ ਗਨ ਦਾ ਤੁਸੀਂ ਟ੍ਰੇਨਿੰਗ ਦੇ ਰਹੇ ਹੋ ਉਹਨਾਂ ਬੱਚਿਆਂ ਨੂੰ?
ਇਹਦੇ ਵਿੱਚ ਇੱਥੇ ਮੈਂ ਏਅਰ ਪਿਸਟਲ ਅਤੇ ਏਅਰ ਰਾਈਫਲ ਦੀ ਟ੍ਰੇਨਿੰਗ ਦੇ ਰਹੀ ਹਾਂ।
ਹੂੰ ਕੋਈ ਮੈਸੇਜ ਕੋਈ ਬੱਚਿਆਂ ਨੂੰ ਕੋਈ ਤੁਹਾਡਾ?
ਬੱਚਿਆਂ ਨੂੰ ਇਹ ਮੈ ਮੈਸੇਜ ਦੇਣਾ ਚਾਹੂੰਗੀ ਕਿ ਆਓ, ਮਿਹਨਤ ਕਰੋ ਅਤੇ ਜਿਵੇਂ ਸਿਫਤ ਕੌਰ ਸਮਰਾ ਦਾ ਓਲੰਪਿਕਸ ਦੇ ਵਿੱਚ ਗਈ ਹੈ, ਤੁਸੀਂ ਵੀ ਜਾ ਸਕਦੇ ਹੋ। ਜੇ ਉਹ ਜਾ ਸਕਦੇ ਤਾਂ ਤੁਸੀਂ ਵੀ ਮਿਹਨਤ ਕਰੋ ਅਤੇ ਤੁਸੀਂ ਵੀ ਮਿਹਨਤ ਕਰਕੇ ਉੱਥੇ ਪਹੁੰਚ ਸਕਦੇ ਹੋ।
ਫਰੀਦਕੋਟ ਵਾਸੀ ਕੀ ਸੋਚ ਰਹੇ ਆ ਜਿਹੜੀ ਆ ਸ਼ੂਟਿੰਗ ਰੇਂਜ ਪੰਜਾਬ ਸਰਕਾਰ ਵੱਲੋਂ ਇੱਕ ਬੱਚਿਆਂ ਵਾਸਤੇ ਦੇ ਦਿੱਤੀ?
ਇਹ ਫਰੀਦਕੋਟ ਲਈ ਬਹੁਤ ਖੁਸ਼ੀ ਵਾਲੀ ਗੱਲ ਆ ਜੀ, ਕਿਉਂਕਿ ਅੱਗੇ ਬਹੁਤ ਦੂਰ ਤੱਕ ਜਿਵੇਂ ਚੰਡੀਗੜ੍ਹ, ਮੋਹਾਲੀ ਜਾਂ ਜਲੰਧਰ ਬਣੀਆਂ ਸੀ ਸ਼ੂਟਿੰਗ ਰੇਂਜ, ਹੁਣ ਸਾਡੇ ਜ਼ਿਲ੍ਹੇ ਦੇ ਵਿੱਚ ਸ਼ੂਟਿੰਗ ਰੇਂਜ ਬਣੀ ਕਰਕੇ ਬਹੁਤ ਸੌਖਾ ਹੋ ਗਿਆ। ਇੱਥੋਂ ਹੁਣ ਹੋਰ ਵੀ ਬੱਚੇ ਸਿਫਤ ਕੌਰ ਸਮਰਾ ਵਾਂਗੂ ਓਲੰਪਿਕ ਵਿੱਚ ਪਹੁੰਚਣਗੇ। ਇਹ ਬਹੁਤ ਖੁਸ਼ੀ ਵਾਲੀ ਗੱਲ ਆ। ਅੱਗੇ ਤਾਂ ਪਤਾ ਹੀ ਨਹੀਂ ਹੁੰਦਾ ਸੀਗਾ, ਜਿਵੇਂ ਸਾਡੇ ਪਿੰਡਾਂ 'ਚ, ਜਿਵੇਂ ਮੈਡਮ ਦੱਸਿਆ ਵੀ ਅੱਗੇ ਸ਼ੂਟਿੰਗ ਰੇਂਜ ਇਕੱਲੇ ਸ਼ੈਲਰ 'ਚ ਉਹ ਖੇਡਦੇ ਸੀਗੇ, ਉੱਥੇ ਕੋਚਿੰਗ ਦਿੰਦੇ ਸੀ, ਪਰ ਹੁਣ ਹਰ ਘਰ ਤੱਕ ਗੱਲ ਪਹੁੰਚ ਗਈ ਹੈ ਅਤੇ ਬਹੁਤ ਵਧੀਆ ਉਪਰਾਲਾ ਵੀ ਹੈ ਚੇਅਰਮੈਨ ਸਾਹਿਬ ਦਾ, ਇੱਕ ਵੱਖਰਾ ਕਰਕੇ ਕਰਕੇ ਦਿਖਾਇਆ ਸਰਕਾਰ ਦੇ ਵਿੱਚ ਵੱਖਰਾ ਵੀ ਨੌਜਵਾਨਾਂ ਲਈ ਜੋ ਰਾਜਨੀਤੀ ਦੇ ਵਿੱਚ ਆਏ ਆ ਅਤੇ ਉਹਨਾਂ ਨੇ ਵੱਖਰਾ ਕਰਕੇ ਦਿਖਾਇਆ। ਖੇਡਾਂ ਪ ਪ੍ਰਤੀ ਇਹਨਾਂ ਚੀਜ਼ਾਂ ਕਰਕੇ ਨਸ਼ਿਆਂ ਤੋਂ ਦੂਰ ਵੀ ਰਿਹਾ ਜਾਊਗਾ ਜੀ।
ਬਹੁਤ ਚੰਗਾ ਲੱਗ ਰਿਹਾ ਜੀ। ਸਭ ਤੋਂ ਵੱਡੀ ਆਪਦੇ ਮਨ ਨੂੰ ਖੁਸ਼ੀ ਹੈ ਕਿ ਆਪਣੇ ਇਸ ਇਲਾਕੇ ਲਈ, ਆਪਣੇ ਬੱਚਿਆਂ ਲਈ ਜਿਹੜੇ ਇੱਥੇ ਖੇਡ ਸਕਣ, ਉਹਨਾਂ ਨੂੰ ਪਲੇਟਫਾਰਮ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਸੁਪਨੇ ਵਾਂਗ ਸੀਗਾ ਅਤੇ ਸਾਡਾ ਇੱਕ ਸੁਪਨਾ ਸੱਚ ਹੋਇਆ। ਉਦੋਂ ਹੋਰ ਜ਼ਿਆਦਾ ਵਧੀਆ ਲੱਗੂਗਾ ਜਦੋਂ ਬੱਚੇ ਇੱਥੇ ਖੇਡ ਕੇ ਮੈਡਲ ਲੈ ਕੇ ਆਉਣਗੇ ਅਤੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨਗੇ।
ਇਹ ਵੀ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਇਹ ਚੌਥੀ ਸ਼ੂਟਿੰਗ ਰੇਂਜ ਹੋਊਗੀ ਜਿਹੜੀ ਇਸ ਜ਼ਿਲ੍ਹੇ ਨੂੰ ਮਿਲੀ ਹੈ।
ਬਿਲਕੁਲ, ਪਹਿਲਾਂ ਪੀ ਏ ਪੀ ਜਲੰਧਰ ਹੈ, ਇੱਕ ਮੋਹਾਲੀ ਹੈ, ਇੱਕ ਸ਼ਾਇਦ ਲੁਧਿਆਣਾ ਅਤੇ ਚੌਥੀ ਇਹ ਹੈ ਜਿਹੜੀ ਸਰਕਾਰੀ ਤੌਰ 'ਤੇ ਬਣੀ ਹੋਈ ਹੈ। ਸੋ ਵੱਡੀ ਉਪਲਬਧੀ ਅਸੀਂ ਮੰਨਦੇ ਹਾਂ। ਹੋਰ ਵੱਡਾ ਉਦੋਂ ਹੋ ਜਾਣਾ ਜਦੋਂ ਸਾਡੇ ਬੱਚੇ ਇੱਥੇ ਖੇਡਣਗੇ ਅਤੇ ਮੈਡਲ ਲੈ ਕੇ ਆਉਣਗੇ ਦੇਸ਼ ਲਈ। ਸਾਡਾ ਡਿਪਾਰਟਮੈਂਟ ਵੱਲੋਂ ਹੀ ਸਮਾਨ ਮਿਲਿਆ, ਉਹ ਮਸ਼ੀਨਸ ਵਗੈਰਾ ਜਦੋਂ ਇੰਸਟਾਲ ਹੋ ਜਾਣਗੀਆਂ ਅਤੇ ਇੰਟਰਨੈਸ਼ਨਲ ਲੈਵਲ ਦੀ ਇਹ ਸ਼ੂਟਿੰਗ ਰੇਂਜ ਬਣ ਜੂਗੀ, ਤਾਂ ਉਹਦੀ ਤਕਰੀਬਨ ਔਸਤ ਇੱਕ ਕਰੋੜ ਰੁਪਏ ਦੇ ਕਰੀਬ ਇਹਦੀ ਕੀਮਤ ਬਣ ਜਾਣੀ ਹੈ।
ਬੱਚਿਆਂ ਦਾ, ਉਹਨਾਂ ਦੇ ਮਾਤਾ ਪਿਤਾ ਦਾ ਰਿਸਪੌਂਸ ਕਿੰਨਾ ਕੁ ਮਿਲ ਰਿਹਾ ਜੀ?
ਬਹੁਤ ਬਹੁਤ ਸਾਰੇ ਹੀ ਬੜੀ ਚੰਗਾ ਲੱਗਦਾ, ਬੜੀ ਖੁਸ਼ੀ ਮਨਾਉਂਦੇ ਨੇ। ਉਹਨਾਂ ਨੂੰ ਲੱਗਦਾ ਕਿ ਸਾਡੇ ਹੁਣ ਇਲਾਕੇ 'ਚ ਇੱਕ ਜਿਹੜੀ ਆ ਪਲੇਟਫਾਰਮ ਮਿਲ ਗਿਆ ਜਿੱਥੇ ਅਸੀਂ ਆਪਦੇ ਬੱਚਿਆਂ ਨੂੰ ਪ੍ਰੈਕਟਿਸ ਕਰਵਾ ਸਕਦੇ ਹਾਂ। ਸ- ਅਸੀਂ ਚਾਹੁੰਦੇ ਕਿ ਸਾਰੇ ਬੱਚੇ ਇੱਥੇ ਪ੍ਰੈਕਟਿਸ ਕਰਨ ਅਤੇ ਓਲੰਪਿਕ ਖੇਡਣ।
ਕੋਈ ਮੈਸੇਜ ਤੁਸੀਂ ਤੁਹਾਡੇ?
ਮੈਸੇਜ ਬਸ ਇਹੀ ਹੈ ਜੀ ਕਿ ਨਸ਼ਿਆਂ ਦੀ ਦਲਦਲ ਤੋਂ ਦੂਰ ਹੋਣ ਵਾਸਤੇ ਇੱਕੋ ਇੱਕ ਇਹੀ ਤਰੀਕਾ ਹੈ ਆਪਾਂ ਖੇਡ ਗਰਾਊਂਡਾਂ ਨਾਲ ਜੁੜੀਏ, ਉਹਨਾਂ ਨੂੰ ਇਨਫਰਾਸਟਰਕਚਰ ਮੁਹੱਈਆ ਕਰਾਉਣਾ ਸਾਡਾ ਕੰਮ ਆ ਸਰਕਾਰ ਦਾ। ਤੁਸੀਂ ਬਸ ਖੇਡੋ, ਗਰਾਊਂਡਾਂ 'ਚ ਆਓ।
ਇੱਥੇ ਇਕੱਲੇ ਫਰੀਦਕੋਟ ਜ਼ਿਲ੍ਹੇ ਦੇ ਬੱਚੇ ਹੀ ਟ੍ਰੇਨਿੰਗ ਲੈ ਸਕਦੇ ਆ ਜਾਂ ਆਸ-ਪਾਸ ਦੇ ਜ਼ਿਲ੍ਹਿਆਂ ਦੇ ਲੈ ਸਕਦੇ?
ਆਸ-ਪਾਸ ਦੇ ਕਿਸੇ ਵੀ ਜ਼ਿਲ੍ਹੇ ਦੇ ਬੱਚੇ ਆਉਣ, ਇੱਥੇ ਪ੍ਰੈਕਟਿਸ ਕਰਨ, ਡਿਪਾਰਟਮੈਂਟ ਨਾਲ ਉਹ ਕੰਟੈਕਟ ਕਰ ਸਕਦੇ ਆ, ਸਾਡੇ ਕੋਚ ਸਾਹਿਬ ਨਾਲ ਕੰਟੈਕਟ ਕਰਕੇ ਉਹ ਆਪਦੀ ਪ੍ਰੈਕਟਿਸ ਕਰ ਸਕਦੇ ਆ।
ਚੇਅਰਮੈਨ ਸਾਹਿਬ, ਜਿਵੇਂ ਹੁਣ ਪ੍ਰਾਈਵੇਟ ਕਿਤੇ ਸ਼ੂਟਿੰਗ ਰੇਂਜ ਚੱਲਦੀ ਹੈ, ਉੱਥੇ ਤਾਂ ਫੀਸ ਕਾਫੀ ਹੁੰਦੀ, ਬੱਚਿਆਂ ਨੂੰ ਦੇਣੀ ਪੈਂਦੀ, ਕਈ ਬੱਚੇ ਅਫੋਰਡ ਨਹੀਂ ਕਰਦੇ ਗੇ, ਪਰ ਸਰਕਾਰ ਦੇ ਵੱਲੋਂ ਤਾਂ ਬਹੁਤ ਘੱਟ ਮਿਨੀਮਮ ਰੇਟ ਹੁੰਦਾ ਫੀਸ ਦਾ।
ਹੂੰ।
ਕੀ ਹੈ ਕੋਈ ਰੇਟ ਦਾ?
ਹਾਂਜੀ, ਬਿਲਕੁਲ। ਹਜੇ ਤਾਂ ਫੀਸ ਕੋਈ ਸਿਲੈਕਟ ਨਹੀਂ ਕੀਤੀ ਡਿਪਾਰਟਮੈਂਟ ਵੱਲੋਂ। ਜੇ ਹੋਊਗੀ ਤਾਂ ਬਹੁਤ ਘੱਟ, ਹਜ਼ਾਰ ਪੰਦਰਾਂ ਸੌ ਰੁਪਇਆ ਦੇ ਮੰਥਲੀ ਹੋਊਗੀ। ਤਾਂ ਪ੍ਰਾਈਵੇਟ ਤਾਂ ਬਹੁਤ ਦਸ ਦਸ ਹਜ਼ਾਰ ਰੁਪਈਆ, ਪੰਜ ਪੰਜ ਹਜ਼ਾਰ ਰੁਪਈਆ ਉਹ ਮੰਥਲੀ ਲੈਂਦੇ ਨੇ, ਕਿਉਂਕਿ ਵੈਸੇ ਵੀ ਇਹਦਾ ਇਨਫਰਾਸਟਰਕਚਰ ਵੀ ਮਹਿੰਗਾ, ਗਨਸ ਵਗੈਰਾ ਲੈਣੀਆਂ ਪੈਂਦੀਆਂ, ਉਹ ਕਾਫੀ ਕੋਸਟਲੀ ਨੇ। ਤੋ ਹਰ ਅਸੀਂ ਚਾਹੁੰਦੇ ਕਿ ਹਰ ਵਰਗ ਦਾ ਜਿਹੜਾ ਬੱਚਾ ਉਹ ਇਸ 'ਚ ਭਾਗ ਲੈ ਸਕੇ।
ਅਰਸ਼ਦੀਪ ਸਿੰਘ ਸੰਧੂ, ਇੱਥੇ ਆਪਣੇ ਫਰੀਦਕੋਟ ਸ਼ੂਟਿੰਗ ਕਰਦਾ ਹਾਂ। ਮੈਨੂੰ ਕਾਫੀ ਟਾਈਮ ਹੋ ਗਿਆ ਸ਼ੂਟਿੰਗ ਕਰਦੇ ਨੂੰ, ਪਰ ਕੋਈ ਇੱਕ ਪ੍ਰੋਪਰ ਫਿਕਸ ਪਲੇਸ ਨਹੀਂ ਸੀ ਮਿਲਦਾ ਕਿ ਸ਼ੂਟਿੰਗ ਕਰਨੀ, ਕੋਈ ਫਿਕਸ ਪਲੇਟਫਾਰਮ ਹੈ ਨਹੀਂ ਸੀ। ਡਿਫਰੈਂਟ ਅੱਡ ਅੱਡ ਥਾਵਾਂ 'ਤੇ ਜਾਣਾ ਪੈਂਦਾ ਸੀਗਾ, ਬਠਿੰਡੇ, ਚੰਡੀਗੜ੍ਹ, ਦਿੱਲੀ ਵਗੈਰਾ, ਇੱਦਾਂ ਪ੍ਰੈਕਟਿਸ ਕਰਨੀ ਪੈਂਦੀ ਸੀ। ਹੁਣ ਜਦੋਂ ਤੋਂ ਇੱਥੇ ਰੇਂਜ ਬਣੀ ਆ ਤਾਂ ਬਹੁਤ ਵਧੀਆ ਲੱਗਦਾ ਆ, ਇੱਥੇ ਪ੍ਰੈਕਟਿਸ ਕਰਦੇ ਹਾਂ।
ਕਿੰਨੇ ਕੁ ਬੱਚੇ ਜਿਹੜੇ ਇੱਥੇ ਟ੍ਰੇਨ ਕਰ ਰਹੇ ਆ?
ਇੱਥੇ ਕਾਫੀ ਬੱਚੇ ਨੇ, ਅੱਡ ਅੱਡ ਟਾਈਮ 'ਤੇ ਆਉਂਦੇ ਨੇ, ਜਿਵੇਂ ਮੈਮ ਨੇ ਟਾਈਮ ਫਿਕਸ ਕੀਤਾ ਹੋਇਆ, ਦਸ ਪੰਦਰਾਂ ਦੇ ਲਾਗੇ ਬੰਨੇ ਹੈਗੇ ਆ।
ਹੂੰ ਜਿਵੇਂ ਹੁਣ ਆਰਜੀ ਰੇਂਜ ਦਾ ਤੇ ਆਰਜੀ ਸ਼ੂਟਿੰਗ ਰੇਂਜ ਦਾ ਤੇ ਇਸ ਰੇਂਜ ਦਾ ਕਿੰਨਾ ਕੁ ਫਰਕ ਹੈ, ਕੀ ਫਰਕ?
ਬਹੁਤ ਫਰਕ ਆ, ਬਹੁਤ ਡਿਫਰੈਂਸ, ਇਨਵਾਇਰਮੈਂਟ ਦਾ ਬਹੁਤ ਫਰਕ ਹੈ ਇੱਥੇ। ਜਿੱਦਾਂ ਕਿ ਸਾਰੇ ਬੱਚੇ ਇੱਕ ਨਾਲ ਪ੍ਰੈਕਟਿਸ ਕਰਦੇ ਆ, ਉਹਦਾ ਵੀ ਬਹੁਤ ਫਰਕ ਹੁੰਦਾ ਆ।
ਆਪਦੇ ਸਾਥੀਆਂ ਨੂੰ, ਕੋਈ ਨੌਜਵਾਨਾਂ ਨੂੰ ਕੋਈ ਮੈਸੇਜ ਤੁਹਾਡਾ ਤੋਂ?
ਜ਼ਿਆਦਾ ਤੋਂ ਜ਼ਿਆਦਾ ਗੇਮਸ ਜੁਆਇਨ ਕਰੋ, ਆਪਦੇ ਪਰਫੈਕਟ ਹੋ ਸਾਰੇ ਗੇਮਸ 'ਚ, ਜਿਹੜਾ ਵੀ ਆਪਾਂ ਕਰਦੇ ਹਾਂ।
ਤੁਹਾਡੀ ਕੀ ਸੋਚ ਹੈ, ਕੀ ਬਣਨਾ ਚਾਹੁੰਦੇ ਫਿਰ?
ਮੈਂ ਸ਼ੂਟਿੰਗ ਹੀ ਕਰਨਾ ਚਾਹੁੰਦਾ ਹਾਂ, ਵਧੀਆ ਸ਼ੂਟਿੰਗ ਪਰਫੈਕਟ ਹੋਣਾ ਚਾਹੁੰਦਾ ਹਾਂ ਆਪਦੇ ਗੇਮ 'ਚ।
ਹਾਂ, ਕੀ ਨਾਂ ਹੈ ਬੇਟੇ ਔਰ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਗੁਰਲੀਨ ਕੌਰ ਹੈ ਅਤੇ ਮੈਂ ਕਾਫੀ ਸਾਲਾਂ ਤੋਂ ਸ਼ੂਟਿੰਗ ਦੀ ਪ੍ਰੈਕਟਿਸ ਕਰ ਰਹੀ ਹਾਂ ਅਤੇ ਨੈਸ਼ਨਲ ਟੀਮ ਵਿੱਚ ਸਿਲੈਕਟਡ ਵੀ ਹਾਂ ਅਤੇ ਮੈਂ ਇੰਡੀਆ ਟੀਮ ਦੇ ਟਰਾਇਲਸ ਵੀ ਦਿੱਤੇ ਹੋਏ ਹਨ।
ਹੂੰ ਜਿਵੇਂ ਹੁਣ ਪਹਿਲਾਂ ਆਰਜੀ ਸ਼ੂਟਿੰਗ ਰੇਂਜ ਤੋਂ ਜਿਹੜਾ ਬੱਚਿਆਂ ਨੂੰ ਜਿਹੜਾ ਟ੍ਰੇਨਿੰਗ ਲੈਣੀ ਪੈਂਦੀ ਸੀ, ਹੁਣ ਇੱਕ ਸਰਕਾਰੀ ਤੌਰ 'ਤੇ ਮਿਲ ਗਈ ਹੈ, ਕਿੰਨਾ ਕੁ ਮਹਿਸੂਸ ਹੋ ਰਿਹਾ, ਕੀ ਹੋ ਰਿਹਾ?
ਹਾਂਜੀ ਸਰ। ਸਰ, ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਰਕਾਰੀ ਸ਼ੂਟਿੰਗ ਰੇਂਜ ਬਣ ਗਈ ਫਰੀਦਕੋਟ ਵਿੱਚ। ਪਹਿਲਾਂ ਇੱਥੇ ਆਸ ਪਾਸ ਕਿਤੇ ਵੀ ਸਰਕਾਰੀ ਜਾਂ ਉਂਝ ਵੀ ਸ਼ੂਟਿੰਗ ਰੇਂਜ ਬਹੁਤ ਘੱਟ ਨੇ, ਤਾਂ ਉਹਦੇ ਕਰਕੇ ਬਹੁਤ ਪ੍ਰੋਬਲਮ ਹੁੰਦੀ ਸੀ ਕੋਚਿੰਗ ਲੈਣ ਵਿੱਚ ਐਂਡ ਪ੍ਰੈਕਟਿਸ ਕਰਨ ਦੇ ਵਿੱਚ ਵੀ। ਉਹਦੇ ਕਰਕੇ ਕਾਫੀ ਸਾਨੂੰ ਲਾਈਕ ਕੰਪੀਟੀਸ਼ਨਸ ਵਿੱਚ ਪ੍ਰੋਬਲਮਸ ਵੀ ਆਉਂਦੀਆਂ ਸੀ ਜਦੋਂ ਪ੍ਰੈਕਟਿਸ ਨਹੀਂ ਸੀ ਹੁੰਦੀ ਚੰਗੀ ਤਰ੍ਹਾਂ। ਹੁਣ ਇੱਥੇ ਰੈਗੂਲਰ ਪ੍ਰੈਕਟਿਸ ਵੀ ਹੁੰਦੀ ਐਂਡ ਕੋਚਿੰਗ ਵੀ ਮਿਲਦੀ, ਤਾਂ ਉਹਦੇ ਨਾਲ ਕਾਫੀ ਇੰਪਰੂਵਮੈਂਟ ਹੋ ਰਹੀ ਹੈ ਮੇਰੀ।
ਬੇਟੇ, ਮਨ ਦੇ ਵਿੱਚ ਕੀ ਸੋਚਿਆ ਹੈ, ਜਿਵੇਂ ਹੁਣ ਸਿਫਤ ਕੌਰ ਸਮਰਾ ਨੇ ਪੂਰੀ ਦੁਨੀਆ ਦੇ ਵਿੱਚ ਨਾਮ ਚਮਕਾਤਾ ਹੈ, ਤੇ ਤੁਹਾਡੀ ਕੀ ਸੋਚ?
ਹਾਂਜੀ ਸਰ। ਸਰ, ਮੈਂ ਵੀ ਇਹੀ ਚਾਹੁੰਦੀ ਹਾਂ ਕਿ ਮੈਂ ਆਪਦੇ ਇੰਡੀਆ ਦਾ, ਪੂਰਾ ਕੰਟਰੀ ਦਾ ਨਾਮ ਰੌਸ਼ਨ ਕਰਾਂ ਅਤੇ ਸਿਫਤ ਸ ਉਹਨਾਂ ਨੂੰ ਇੰਸਪੀਰੇਸ਼ਨ ਮੰਨਦੇ ਹੋਏ ਮੈਂ ਵੀ ਆਪਣੇ ਇੰਡੀਆ ਨੂੰ ਵਰਲਡ ਲੈਵਲ 'ਤੇ ਰਿਪਰੈਜ਼ੈਂਟ ਕਰਾਂ।
ਤੁਸੀਂ?